ਨੂੰ ਮੁੱਕਰ ਹੱਦ ਤੱਕ ਇਹ ਤੇ ਉਹ ਵੇਰ ਅਗੇ ਹੁੰਦੀ ਆ ਉਹਨੇ ਉਹ ਨਾਲ ਘਟਾ ਦੋ ਜਿੱਤੇ ਰਿਹਾ ਕੋਈ ਕੋਕਾਰ ਸੀ ਦਿਓ ਆਹੋ ਬੇਟਾ ਜਿਹੜਾ ਪਟਾਕਾ ਮਾਰਿਆ ਸੀ ਪੀ ਉਹਦਾ ਗਿਫਟ ਆ ਠੀਕ ਹੈ ਜੇ ਕਾਉਂਟਸ ਦਾ ਪੇਪਰ ਵਧੀਆ ਆਇਆ ਸੀ ਨਾ ਉਦਾਂ ਖੁਸ਼ੀ ਮਨਾਉਂਦਾ ਸ਼ਹਿਰ ਚ ਪਟਾਕੇ ਮਾਰ ਕੇ ਥੋੜੀ ਮਨਾਉਣੀ ਠੀਕ ਹੈ ਅ ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ ਇਹ ਆਪਣਾ ਗਿਫਟ ਹੈ ਇਹ ਸੰਭਾਲ ਕੇ ਰੱਖਣਾ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ ਠੀਕ ਹੈ ਥੈਂਕ ਯੂ ਤੁਹਾਨੂੰ ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ ਆ ਅੱਗੇ ਤੋਂ ਨਹੀਂ ਕਰਨਾ